ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੇਨਤੀ ਹੈ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦਾ ਪੰਜ ਸੌ ਇਕੱਤੀਵਾਂ ਸਾਲਾਨਾ ਪ੍ਰਕਾਸ਼ ਆਗਮਨ ਦਿਵਸ, ਜੋ ਕਿ ਧੰਨ ਦਰਬਾਰ ਬਾਬਾ ਸ਼੍ਰੀ ਚੰਦਰ ਜੀ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਅਖੰਡ ਸੰਪਟ ਪਾਠ ਸਾਹਿਬ ਜੀ ਚੱਲ ਰਹੇ ਨੇ ਤੇ ਨਾਲ ਹੀ ਰੋਜ਼ਾਨਾ ਦੀ ਤਰ੍ਹਾਂ ਗੁਰੂ ਕੇ ਲੰਗਰ ਚੱਲ ਰਹੇ ਨੇ ਤੇ ਸੰਗਤਾਂ ਰੋਜ਼ਾਨਾ ਲੰਗਰਾਂ ਵਿੱਚ ਸੇਵਾ ਕਰ ਰਹੀਆਂ ਨੇ, ਨਾਮ ਜਪ ਰਹੀਆਂ ਤੇ ਬਾਣੀ ਪੜ੍ਹ ਰਹੀਆਂ ਨੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਜੇਠੇ ਨੰਦ ਮਹਾਨ ਪਰਉਪਕਾਰੀ, ਜਿਨ੍ਹਾਂ ਦਾ ਆਗਮਨ ਲਗਭਗ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਸੁਲਤਾਨਪੁਰ ਦੀ ਧਰਤੀ ਤੇ ਹੋਇਆ। ਸੁਲਤਾਨਪੁਰ ਦੀ ਪਾਵਨ ਧਰਤੀ ਤੇ, ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਤੇ ਹੋਇਆ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਗ੍ਰਹਿ ਮਾਤਾ ਸੁਲੱਖਣੀ ਜੀ ਦੀ ਪਾਵਨ ਕੁੱਖ ਤੋਂ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਨੇ ਅਵਤਾਰ ਧਾਰਨ ਕੀਤਾ। ਕਹਿੰਦੇ ਨੇ ਜਿਸ ਵੇਲੇ ਬਾਬਾ ਸ਼੍ਰੀ ਚੰਦਰ ਜੀ ਦਾ ਅਵਤਾਰ ਹੋਇਆ, ਉਸ ਵੇਲੇ ਆਪ ਜੀ ਦੇ ਕੰਨ ਵਿੱਚ, ਸੱਜੇ ਕੰਨ ਵਿੱਚ ਮਾਸ ਦੀ ਇੱਕ ਮੁਦਰਾ ਸੀ ਤੇ ਜਿਸ ਵੇਲੇ ਦਾਈ ਨੇ ਦਰਸ਼ਨ ਕੀਤੇ ਤੇ ਦਾਈ ਦਰਸ਼ਨ ਕਰਕੇ ਨਿਹਾਲ ਹੋ ਗਈ। ਸਾਰਾ ਕਮਰਾ ਸੁਗੰਧੀਆਂ ਨਾਲ ਭਰ ਗਿਆ ਤੇ ਇੱਕ ਅਲੌਕਿਕ ਜਿਹੀ ਵਾਤਾਵਰਨ ਬਣ ਗਿਆ। ਤੇ ਇਸ ਸਮੇਂ ਇਸ ਤਰ੍ਹਾਂ ਦੇ ਨਾਲ ਬਾਬਾ ਸ਼੍ਰੀ ਚੰਦਰ ਜੀ ਦਾ ਪਾਵਨ ਪ੍ਰਕਾਸ਼ ਹੋਇਆ। ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਨੇ ਲਗਭਗ ਡੇਢ ਸੌ ਵਰ੍ਹਾ ਇਸ ਜਗਤ ਜਲੰਦੇ ਨੂੰ ਤਾਰਿਆ। ਜਿਹੜੇ ਜਿਹੜੀ ਥਾਂ ਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਜਾ ਕੇ ਸਿੱਖੀ ਕਾਇਮ ਕੀਤੀ ਸੀ, ਮੁੜ ਤੋਂ ਜਾ ਕੇ ਉਸੇ ਸਥਾਨਾਂ ਤੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਦੁਨੀਆ ਨੂੰ ਨਾਮ ਦੇ ਨਾਲ, ਪਰਮੇਸ਼ਰ ਦੀ ਬੰਦਗੀ ਦੇ ਨਾਲ ਜੋੜਿਆ, ਭੁੱਲੇ ਭਟਕੇ ਜੀਵਾਂ ਨੂੰ ਰਾਹੇ ਪਾਇਆ। ਸੋ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦਾ ਪੰਜ ਸੌ ਇਕੱਤੀਵਾਂ ਆਗਮਨ ਪੁਰਬ ਦਰਬਾਰ ਬਾਬਾ ਸ਼੍ਰੀ ਚੰਦਰ ਜੀ ਵਿਖੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਸਹਿਤ ਮਨਾਇਆ ਜਾ ਰਿਹਾ ਹੈ। ਛੱਬੀ ਤਰੀਕ ਤੋਂ ਸ਼੍ਰੀ ਅਖੰਡ ਸੰਪਟ ਪਾਠ ਸਾਹਿਬ ਜੀ ਪ੍ਰਾਰੰਭ ਹੋਏ ਨੇ, ਛੱਬੀ ਅਗਸਤ ਤੋਂ, ਤੇ ਅੱਜ ਤੀਹ ਅਗਸਤ ਵਾਲੇ ਦਿਨ ਇੱਕ ਮਹਾਨ ਭਾਰੀ ਨਗਰ ਕੀਰਤਨ ਇਸੇ ਸਥਾਨ ਤੋਂ ਰਵਾਨਾ ਹੋਣਾ ਹੈ, ਜਿਸ ਦੀ ਸੰਪੂਰਨਤਾ ਸ਼ਾਮਾਂ ਨੂੰ ਸੱਤ ਵਜੇ ਇਸੇ ਸਥਾਨ ਤੇ ਹੋਵੇਗੀ। ਤੇ ਇੱਕ ਤਰੀਕ ਨੂੰ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦਾ ਪੰਜ ਸੌ ਇਕੱਤੀਵਾਂ ਪ੍ਰਕਾਸ਼ ਆਗਮਨ ਪੁਰਬ ਆ ਰਿਹਾ ਹੈ, ਜਿਸ ਦੇ ਖੁਸ਼ੀ ਦੇ ਵਿੱਚ ਅਖੰਡ ਸੰਪਟ ਪਾਠ ਸਾਹਿਬਾਂ ਦੇ ਭੋਗ ਉਪਰੰਤ ਇਲਾਹੀ ਬਾਣੀ ਦੇ ਕੀਰਤਨ ਦੇ ਦਰਬਾਰ ਸਜਣੇ ਨੇ, ਜੋ ਕਿ ਇੱਕ ਤੋਂ ਲੈ ਕੇ ਦੁਪਹਿਰੇ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਦਾ ਸਮਾਂ ਹੈ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਮਾਗਮਾਂ ਵਿੱਚ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਬਾੜ ਸਾਹਿਬ ਦੀ ਧਰਤੀ ਤੇ ਜਿਸ ਵੇਲੇ ਬਿਰਾਜਮਾਨ ਸਨ, ਲਗਭਗ ਬਾਹਠ ਸਾਲ ਬਾੜ ਸਾਹਿਬ ਦੀ ਧਰਤੀ ਤੇ ਤਪੱਸਿਆ ਕੀਤੀ ਤੇ ਬਤੀਤ ਕੀਤਾ।
ਬਾਬਾ ਸ਼੍ਰੀ ਚੰਦਰ ਜੀ ਨੇ ਇੱਕ ਲੰਮਾ ਸਮਾਂ।
ਇਸੇ ਸਥਾਨ ਤੇ ਹੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਾਬਾ ਸ਼੍ਰੀ ਚੰਦਰ ਜੀ ਨੂੰ ਆ ਕੇ ਮਿਲੇ ਤੇ ਆਪਣੇ ਸੁਪੁੱਤਰ ਬਾਬਾ ਮੋਹਨ ਜੀ ਭੇਟਾ ਕੀਤਾ। ਉਸ ਤੋਂ ਉਪਰੰਤ ਗੁਰੂ ਰਾਮਦਾਸ ਜੀ ਨੇ ਵੀ ਆ ਕੇ ਬਾਬਾ ਸ਼੍ਰੀ ਚੰਦਰ ਜੀ ਨਾਲ ਮਿਲਾਪ ਇਸੇ ਅਸਥਾਨ ਤੇ ਹੀ ਕੀਤਾ। ਇਸੇ ਅਸਥਾਨ ਤੇ ਹੀ ਗੁਰੂ ਅਰਜਨ ਦੇਵ ਜੀ ਨੇ ਆ ਕੇ ਬਾਬਾ ਸ਼੍ਰੀ ਚੰਦਰ ਜੀ ਨਾਲ ਮਿਲਾਪ ਕੀਤਾ ਅਤੇ ਸੰਗਤਾਂ ਨੂੰ ਨਿਹਾਲ ਕੀਤਾ। ਇਸੇ ਸਥਾਨ ਤੇ ਹੀ ਬਾਬਾ ਸ਼੍ਰੀ ਚੰਦਰ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਬਾਠ ਸਾਹਿਬ, ਜਿੱਥੇ ਬਾਬਾ ਸ਼੍ਰੀ ਚੰਦਰ ਜੀ ਨੇ ਬਾਹਠ ਵਰੇ ਤਪ ਕੀਤਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਪੁੱਜੇ ਆਪਣੇ ਚਾਰ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਇਸੇ ਸਥਾਨ ਤੇ ਹੀ ਬਾਬਾ ਸ਼੍ਰੀ ਚੰਦਰ ਜੀ ਨਾਲ ਮਿਲਾਪ ਹੋਇਆ ਛੋਟੀ ਅਵਸਥਾ ਦੇ ਵਿੱਚ। ਤੇ ਇਸੇ ਸਥਾਨ ਤੇ ਹੀ ਬਾਬਾ ਗੁਰਦਿੱਤਾ ਜੀ, ਬਾਬਾ ਅਟਲ ਰਾਏ ਜੀ ਇਸ ਸਥਾਨ ਤੇ ਨਹੀਂ ਆਏ ਸਨ, ਕਿਉਂਕਿ ਬਾਬਾ ਅਟਲ ਰਾਏ ਜੀ ਉਸ ਸਮੇਂ ਜੋਤੀ ਜੋਤ ਸਮਾ ਚੁੱਕੇ ਸਨ। ਸੋ ਇਸੇ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਜੋ ਸਨ, ਉਹ ਬਾਬਾ ਸ਼੍ਰੀ ਚੰਦਰ ਜੀ ਨੂੰ ਭੇਟ ਕੀਤੇ ਤੇ ਬਾਬਾ ਸ਼੍ਰੀ ਚੰਦਰ ਜੀ ਨੇ ਆਪਣੇ ਸੈਲੀ ਟੇਪੀ ਟੋਪੀ ਦੀ ਜੋ ਮਰਿਆਦਾ ਸੀ, ਉਹ ਬਾਬਾ ਗੁਰਦਿੱਤਾ ਜੀ ਨੂੰ ਦੇ ਕੇ ਆਪਣਾ ਜਾਨਸ਼ੀਨ ਥਾਪਿਆ ਸੀਗਾ ਤੇ ਸਿੱਖੀ ਦੇ ਪ੍ਰਚਾਰ ਵਾਸਤੇ ਅੱਗੋਂ ਆਪਣਾ ਜਾਨ ਨਸ਼ੀਨ ਥਾਪਿਆ। ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਜੋ ਅੱਜ ਸੰਗਤਾਂ ਮਨਾ ਰਹੀਆਂ ਨੇ, ਸੋ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਦਰਬਾਰ ਬਾਬਾ ਸ਼੍ਰੀ ਚੰਦਰ ਜੀ ਵਿਖੇ ਮਨਾਇਆ ਜਾ ਰਿਹਾ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਵਿੱਚ ਹਿੱਸਾ ਪਾਓ, ਹਾਜ਼ਰੀਆਂ ਭਰੋ ਤੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦੇ ਪਾਵਨ ਪੁਰਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬਾਬਾ ਪ੍ਰਭਜੋਤ ਸਿੰਘ ਜੀ ਬੜੀ ਭਾਵਨਾ ਸਹਿਤ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਨੇ। ਇਹ ਹਰ ਸਾਲ ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਪੁਰਬ ਤੇ ਬਾਬਾ ਸ਼੍ਰੀ ਚੰਦਰ ਜੀ ਦੇ ਲਈ ਭੇਟਾ ਇੱਕ ਕਰਮੰਡਲ, ਚਿਮਟਾ ਤੇ ਖੜਾਵਾਂ, ਛੋਟੀਆਂ ਛੋਟੀਆਂ ਖੜਾਵਾਂ ਤੇ ਹੋਰ ਰਾਸ਼ਨ ਸੀਧਾ ਲੰਗਰਾਂ ਲਈ ਹਰ ਸਾਲ ਭਾਵਨਾ ਸਹਿਤ ਲੈ ਕੇ ਆਉਂਦੇ ਹਨ ਤੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਨੇ। ਭਾਵਨੀ ਵਾਲੇ ਗੁਰਸਿੱਖ ਹਨ ਤੇ ਬਾਬਾ ਜੀ ਦੇ ਵਿਆਹ ਦਾ ਸਮਾਨ, ਗੁਰੂ ਨਾਨਕ ਸਾਹਿਬ ਜੀ ਦੇ ਜਿਵੇਂ ਸ਼ਗਨ ਦਾ ਸਮਾਨ ਹੁੰਦਾ ਹੈ ਨਾ, ਤੇ ਉਸ ਤਰ੍ਹਾਂ ਦੇ ਨਾਲ ਇੱਕ ਰੁਮਾਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਈ ਭੇਟਾ ਤੇ ਉਸ ਤੋਂ ਉਪਰੰਤ ਕੜਾ, ਕਿਰਪਾਨ ਤੇ ਪੋਥੀ ਸਾਹਿਬ ਨਿਤਨੇਮ ਦੀ, ਤੇ ਇਸ ਤਰ੍ਹਾਂ ਸ਼ਗਨ ਦੇ ਸਮਾਨ ਵਾਂਗ ਸਮਾਨ ਲੈ ਕੇ ਹਾਜ਼ਰੀਆਂ ਭਰੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ।
ਇੰਨਾ ਕਿਰਪਾ ਰੱਖਿਆ ਕਰੋ।
ਨਹੀਂ, ਕਿਰਪਾ ਤੁਸੀਂ ਕਰਨੀ ਹੈ।
ਤੁਹਾਡਾ ਨਾਲ ਦਰਸ਼ਨ ਰੋ ਇਸ ਸਥਾਨ ਦੇ ਦਰਸ਼ਨ ਕਰ ਕਿੰਨਾ ਸੋਹਣਾ ਮਨ ਬੱਚੇ ਉनको ਵੀ ਆਦਤ।
ਹਾਂਜੀ
ਹਾਂਜੀ।
ਲੰਗਰਾਂ ਦੀ ਸੇਵਾ ਚੱਲ ਰਹੀ ਹੈ, ਸੰਗਤਾਂ ਪ੍ਰਸ਼ਾਦੇ ਪਕਾ ਰਹੀਆਂ ਨੇ, ਕੋਈ ਸਬਜ਼ੀ ਕੱਟ ਰਹੀ ਹੈ, ਕੋਈ ਸਬਜ਼ੀ ਬਣਾ ਰਿਹਾ, ਦਾਲ ਬਣਾ ਰਿਹਾ ਹੈ। ਅਤੇ ਜਿੱਥੇ ਜਿੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਜਿਸ ਜਿਸ ਦੀ ਸੇਵਾ ਲਗਾਈ ਹੈ, ਉਹ ਆਪੋ ਆਪਣੀ ਜਗ੍ਹਾ 'ਤੇ ਗੁਰੂ ਕੀ ਸੇਵਾ ਨਿਭਾ ਰਿਹਾ ਹੈ। ਅਤੇ ਹਰ ਸਾਲ ਇਹ ਸਮਾਗਮ ਸ਼੍ਰੀ ਚੰਦਰ ਨੌਮੀ ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਪੁਰਬ 'ਤੇ ਐਸੇ ਤਰ੍ਹਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਦਰਬਾਰ ਬਾਬਾ ਸ਼੍ਰੀ ਚੰਦਰ ਜੀ ਵਿਖੇ ਮਨਾਇਆ ਜਾਂਦਾ ਹੈ। ਅਤੇ ਇਸ ਤੋਂ ਇਲਾਵਾ ਮਹਾਂਪੁਰਸ਼ਾਂ ਦੀ ਬਰਸੀ ਸੱਚਖੰਡ ਵਾਸੀ ਬਾਬਾ ਕਰਤਾਰ ਸਿੰਘ ਜੀ ਬੇਦੀ, ਤਿਨਾਂ ਦੀ ਬਰਸੀ ਦਾ ਜੋ ਸਮਾਗਮ ਹੈ ਜਨਵਰੀ ਵਿੱਚ ਪਹਿਲੇ ਹਫਤੇ ਜੋ ਐਤਵਾਰ ਆਉਂਦਾ ਹੈ, ਉਹ ਹਰ ਸਾਲ ਮਨਾਇਆ ਜਾਂਦਾ ਹੈ। ਸੋ ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਅੰਦਰ ਗੁਰੂ ਕੇ ਲੰਗਰਾਂ ਦੀ ਸੇਵਾ ਸੰਗਤਾਂ ਕਰ ਰਹੀਆਂ ਨੇ। ਬਹੁਤ ਵਡਭਾਗੀ ਹਨ ਜੋ ਨਾਮ ਜਪ ਕੇ, ਬਾਣੀ ਪੜ੍ਹ ਕੇ ਗੁਰਪੁਰਬ ਮਨਾਉਂਦੇ ਨੇ। ਭਾਈ ਗੁਰਦਾਸ ਜੀ ਦਾ ਵੀ ਬਚਨ ਹੈ, ਕੁਰਬਾਨੀ ਤਿਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ। ਭਾਵਨਾ ਰੱਖ ਕੇ, ਭਗਤੀ ਕਰਕੇ, ਭਾਵਨਾ ਦੇ ਸਹਿਤ, ਪ੍ਰੇਮ ਦੇ ਸਹਿਤ ਗੁਰਪੁਰਬ ਮਨਾਉਂਦੇ ਨੇ। ਰੋਜ਼ਾਨਾ ਸੰਗਤਾਂ ਮੂਲ ਮੰਤਰ ਦੇ ਜਾਪਾਂ ਅੰਦਰ ਜੁੜਦੀਆਂ ਨੇ, ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠਾਂ ਅੰਦਰ ਹਾਜ਼ਰੀਆਂ ਭਰਦੀਆਂ ਨੇ। ਉਸ ਤੋਂ ਇਲਾਵਾ ਜਿੱਥੇ ਅਖੰਡ ਸੰਪਟ ਪਾਠ ਸਾਹਿਬ ਚੱਲ ਰਹੇ ਨੇ, ਨਾਲ ਹੀ ਰੋਜ਼ਾਨਾ ਅਖੰਡ ਜਪਜੀ ਸਾਹਿਬ ਜੀ ਦੇ ਪਾਠ ਵੀ ਚੱਲ ਰਹੇ ਨੇ, ਉਹਨਾਂ ਵਿੱਚ ਵੀ ਸਾਧ ਸੰਗਤ ਹਾਜ਼ਰੀਆਂ ਭਰਦੀ ਹੈ। ਮੈਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਜੋ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਨਿਭਾਉਂਦੀਆਂ ਨੇ ਅਤੇ ਰੋਜ਼ਾਨਾ ਲੰਗਰਾਂ ਵਿੱਚ ਹਾਜ਼ਰੀਆਂ ਭਰਦੀਆਂ ਨੇ। ਬਾਬਾ ਸ਼੍ਰੀ ਚੰਦਰ ਜੀ ਦੀ ਅਪਾਰ ਕਿਰਪਾ ਹੈ ਸਾਰੀਆਂ ਸੰਗਤਾਂ 'ਤੇ, ਜਿਨ੍ਹਾਂ ਨੇ ਸੰਗਤਾਂ ਨੂੰ ਇਸ ਤਰ੍ਹਾਂ ਦੇ ਨਾਲ ਜੋੜ ਕੇ ਰੱਖਿਆ ਹੈ। ਲੋ ਜੀ, ਨਵਾਂ ਵਾਟਰ ਕੂਲਰ ਸੰਗਤਾਂ ਦੇ ਲਈ ਸਰਦਾਰ ਦਲੇਰ ਸਿੰਘ ਜੀ ਲੈ ਕੇ ਆਏ ਨੇ। ਅਤੇ ਵਾਟਰ ਕੂਲਰ ਹੋ ਗਿਆ ਸੀ ਖਰਾਬ, ਕਰੰਟ ਮਾਰਨ ਲੱਗ ਪਿਆ ਸੀ। ਮੈਂ ਬੰਦ ਕਰਕੇ ਜਾਂਦਾ, ਫੇਰ ਕੋਈ ਨਾ ਕੋਈ ਆਉਂਦਾ ਅਤੇ ਚਲਾ ਜਾਂਦਾ। ਅਤੇ ਅੱਜ ਦਲੇਰ ਸਿੰਘ ਜੀ ਆਏ ਨੇ, ਕਹਿੰਦੇ ਵਾਟਰ ਕੂਲਰ ਦੀ ਸੇਵਾ ਸਾਡੇ ਵੱਲੋਂ ਹੈ। ਮੈਂ ਚਲੋ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਅਤੇ ਦਲੇਰ ਸਿੰਘ ਜੀ ਲੈ ਕੇ ਆਏ ਨੇ ਵਾਟਰ ਕੂਲਰ ਸੰਗਤਾਂ ਲਈ।
ਲੋ ਜੀ, ਪ੍ਰਸ਼ਾਦੇ ਪੱਕ ਰਹੇ ਨੇ ਤੇ ਅੱਜ ਹੋ ਗਈ ਹੈ ਮਸ਼ੀਨ ਆਟਾ ਗੁੰਨਣ ਵਾਲੀ ਖਰਾਬ, ਤੇ ਹੁਣ ਬਿੱਟੂ ਵੀਰ ਜੀ ਨੂੰ ਕਿਹਾ ਭਾਈ ਦੇਖੋ ਮੁਰੰਮਤ ਕਰੋ ਇਹਦੀ ਜੇ ਹੋ ਸਕਦੀ ਹੈ ਤਾਂ, ਪਰ ਮੋਟਰ ਸੜ ਗਈ, ਪਤਾ ਨਹੀਂ ਕੀ ਗੱਲ, ਵੋਲਟੇਜ ਵੱਧ ਘੱਟ ਗਈ ਹੈ ਜਾਂ ਕੀ ਹੋਇਆ, ਤੇ ਜਾਂ ਕਿਸੇ ਬੀਬੀ ਨੇ ਚਲਦੀ ਛੋੜ ਦਿੱਤੀ ਹੈ ਜਾਂ ਕਿਸੇ ਦਾ ਹੱਥ ਲੱਗ ਗਿਆ, ਚਲਦੀ ਚੱਲ ਗਈ ਚੱਲ, ਤੇ ਪੂਰਾ ਉਹਨੂੰ ਪ੍ਰੋਪਰ ਕਰੰਟ ਨਹੀਂ ਮਿਲਿਆ, ਜਿਸ ਕਰਕੇ ਮੋਟਰ ਸੜ ਗਈ ਹੈ। ਤੇ ਹੁਣ ਬਿੱਟੂ ਵੀਰ ਜੀ ਠੀਕ ਕਰ ਰਹੇ ਨੇ ਤੇ ਮੋਟਰ ਕਹਿੰਦੇ ਲੈ ਕੇ ਜਾਣੀ ਪਏਗੀ ਤੇ ਦੁਬਾਰਾ ਬਾਈਂਡ ਹੋਏਗੀ। ਤੇ ਪ੍ਰਸ਼ਾਦੇ ਸੰਗਤਾਂ ਪਕਾ ਰਹੀਆਂ ਨੇ। ਲੋ ਜੀ, ਨਰਿੰਦਰ ਅੰਕਲ ਲੱਗੇ ਨੇ ਸਬਜ਼ੀ ਨੂੰ ਤੇ ਸਬਜ਼ੀ ਬਣਾ ਰਹੇ ਨੇ ਗੁਰਮੀਤ ਵੀਰ ਜੀ, ਨਰਿੰਦਰ ਅੰਕਲ, ਤੇ ਉਧਰ ਸੰਗਤਾਂ ਸਬਜ਼ੀਆਂ ਕੱਟ ਰਹੀਆਂ ਨੇ, ਸਲਾਦ ਚੀਰ ਰਹੀਆਂ ਨੇ। ਬਾਬੂ ਅੰਕਲ, ਮਹਿੰਦਰ ਆਂਟੀ ਬੈਠੇ ਨੇ, ਆਪਣਾ ਨਾਮ ਜਪ ਰਹੇ ਨੇ। ਗੁਰੂ ਕੀਆਂ ਸੰਗਤਾਂ ਲੰਗਰ ਛਕ ਰਹੀਆਂ ਨੇ। ਲੰਗਰ ਕਿਉਂਕਿ ਦੋਨੋਂ ਟਾਈਮ, ਦੁਪਹਿਰ ਨੂੰ ਵੀ ਤੇ ਸ਼ਾਮ ਨੂੰ ਵੀ, ਲਗਾਤਾਰ ਸੱਤ ਅੱਠ ਦਿਨ ਬਾਬਾ ਸ਼੍ਰੀ ਚੰਦਰ ਜੀ ਦੀ ਕਿਰਪਾ ਦੇ ਨਾਲ ਲੰਗਰ ਪੱਕਦਾ ਹੈ, ਜਿਸ ਦੇ ਵਿੱਚ ਰੋਜ਼ਾਨਾ ਲਗਭਗ ਕੁਇੰਟਲ, ਅੱਧਾ ਕੁਇੰਟਲ, ਅੱਧਾ ਕੁ ਕੁਇੰਟਲ ਆਟਾ ਦੁਪਹਿਰ ਨੂੰ ਅਤੇ ਲਗਭਗ ਅੱਧਾ ਕੁਇੰਟਲ, ਸੱਠ ਪੰਜਾਹ ਸੱਠ ਕਿਲੋ, ਸੱਤਰ ਕਿਲੋ ਆਟਾ ਸ਼ਾਮ ਨੂੰ ਪੱਕਦਾ ਹੈ।
ਚੱਕੋ ਜੀ ਚੱਕੋ। ਬਸ ਬੁੱਢੇ ਬਜ਼ੁਰਗ ਹੋ ਗਏ ਹੋ। ਪਹਿਲਾ ਵੀਡੀਓ ਹੀ ਨਹੀਂ ਆਨ ਕੀਤੀ।
ਤੇ ਰੋਜ਼ਾਨਾ ਗੁਰੂ ਦੀ ਕਿਰਪਾ ਦੇ ਨਾਲ ਇਹ ਲੰਗਰ ਬਾਬਾ ਸ਼੍ਰੀ ਚੰਦਰ ਜੀ ਦੀ ਆਸ਼ੀਰਵਾਦ ਦੇ ਸਦਕਾ, ਮਿਹਰਾਮਤ ਦੇ ਸਦਕਾ ਇਹ ਲੰਗਰ ਚੱਲਦੇ ਹਨ।
ਮੇਰੇ ਘਰ ਵਾਲੇ ਨੂੰ ਪਤਾ ਹੈ।
ਗੁਰੂ ਚਰਨਾਂ ਵਿਖੇ ਅਰਦਾਸ ਕਰਾਂਗਾ, ਬਾਬਾ ਸ਼੍ਰੀ ਚੰਦਰ ਜੀ ਕਿਰਪਾ ਕਰਨ, ਜਿਹੜੀਆਂ ਸੰਗਤਾਂ ਇਹਨਾਂ ਲੰਗਰਾਂ ਵਿੱਚ ਤਨ ਮਨ ਕਰਕੇ ਧਨ ਕਰਕੇ ਸੇਵਾ ਪਾਉਂਦੀਆਂ ਨੇ, ਉਹਨਾਂ ਦੀਆਂ ਕਿਰਤ ਕਮਾਈਆਂ ਬਰਕਤਾਂ ਪੈਣ।
ਇਹ ਭਾਗਾਂ ਵਾਲਾ ਬੰਦਾ ਹੋਏਗਾ ਜਿਹੜਾ ਅਚਾਰ ਖਾਏਗਾ ਦਲੇਰ ਵੀਰ ਜੀ ਦੇ ਹੱਥ ਦਾ।
ਇਹ ਸਾਡੇ ਦਲੇਰ ਸਿੰਘ ਜੀ ਹਰ ਸਾਲ ਯੂਕੇ ਤੋਂ ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਆਉਂਦੇ ਨੇ ਤੇ ਆ ਕੇ ਹਾਜ਼ਰੀਆਂ ਭਰਦੇ ਹਨ।
ਪਿੱਛੇ ਸੰਗਤ ਨਾਰਾਜ਼ ਹੋ ਰਹੀ ਹੈ।
ਸੋ ਗੁਰੂ ਕੇ ਲੰਗਰਾਂ ਦੀ ਸੇਵਾ ਇਸੇ ਤਰ੍ਹਾਂ ਦੇ ਨਾਲ ਹਰ ਸਾਲ ਚੱਲਦੀ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਦੀ ਪਵਿੱਤਰ ਗੁਰਬਾਣੀ ਦਾ ਵੀ ਫਰਮਾਨ ਹੈ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ। ਜੇ ਵਾਹਿਗੁਰੂ ਦੇ ਦਿੱਤੇ ਵਿੱਚੋਂ ਕੋਈ ਇੱਕ ਰੁਪਈਆ ਕੱਢ ਕੇ ਦਿੰਦਾ ਹੈ ਤੇ ਸਤਿਗੁਰੂ ਪਾਤਸ਼ਾਹ ਉਹਨੂੰ ਦਸ ਰੁਪਈਏ ਉਸ ਇੱਕ ਰੁਪਏ ਦੀ ਥਾਂ ਤੇ ਮਿਲਦੇ ਹਨ। ਇਹ ਸਤਿਗੁਰ ਦੀ ਐਸੀ ਵਡਿਆਈ ਹੈ, ਬਖਸ਼ਿਸ਼ ਹੈ। ਤੇ ਸਤਿਗੁਰ ਦੇ ਦਿੱਤੇ ਭੰਡਾਰਿਆਂ ਚੋਂ ਜੇ ਅਸੀਂ ਕੋਈ ਰੁਪਈਆ, ਪੰਜ ਰੁਪਈਏ, ਦਸ ਰੁਪਈਏ, ਵੀਹ ਰੁਪਈਏ, ਸੌ ਰੁਪਈਏ ਜਾਂ ਜਿਤਨੀ ਕੁ ਵੀ ਗੁੰਜਾਇਸ਼ ਹੈ, ਆਪਣੀ ਗੁੰਜਾਇਸ਼ ਅਨੁਸਾਰ ਕੱਢਦੇ ਹਾਂ, ਤੇ ਉਹ ਰੁਪਈਏ ਜਿਹੜੇ ਸਾਡੇ ਡਾਕਟਰਾਂ ਕੋਲ, ਵਕੀਲਾਂ ਕੋਲ ਜਾਂ ਹੋਰ ਪਾਸਿਆਂ 'ਤੇ ਜਾਣੇ ਹੁੰਦੇ ਹਨ, ਉੱਥੇ ਨਹੀਂ ਜਾਂਦੇ, ਉਹ ਸਾਡੇ ਗੁਰੂ ਕੇ ਲੰਗਰਾਂ ਵਿੱਚ ਲੱਗਦੇ ਹਨ। ਸੋ ਸਤਿਗੁਰੂ ਪਾਤਸ਼ਾਹ ਸਾਰਿਆਂ 'ਤੇ ਮਿਹਰਬਾਨ ਕਰਨ, ਸਾਰਿਆਂ ਦੇ ਪਰਿਵਾਰਾਂ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਜੀ। ਫੇਰ ਬੇਨਤੀ ਹੈ, ਇੱਕ ਤਰੀਕ ਨੂੰ ਬਾਬਾ ਸ਼੍ਰੀ ਚੰਦਰ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਸਾਰੀਆਂ ਸੰਗਤਾਂ ਨੇ ਹੁਮ ਹੁਮਾ ਕੇ ਪੁੱਜਣਾ ਹੈ ਤੇ ਹਾਜ਼ਰੀਆਂ ਭਰਨੀਆਂ ਹਨ ਜੀ। ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਲੈ ਕੇ ਗੁਰਦੁਆਰਾ ਗੁਰੂ ਅੰਗਦ ਦਰਬਾਰ ਤੋਂ ਸਤਿਕਾਰਯੋਗ ਬਾਬਾ ਤਰਲੋਚਨ ਸਿੰਘ ਜੀ, ਗੁਰੂ ਅੰਗਦ ਸਾਹਿਬ ਜੀ ਦੀ ਅੰਸ਼ ਬੰਸ ਤੋਂ, ਉਹ ਹਰ ਸਾਲ ਇਸੇ ਤਰ੍ਹਾਂ ਦੇ ਨਾਲ ਆਪਣੇ ਗੁਰਦੁਆਰਾ ਸਾਹਿਬ ਜੀ ਦੇ ਨਾਲ ਸੰਗਤਾਂ ਲੈ ਕੇ ਤੇ ਪੁੱਜਦੇ ਨੇ। ਉਹਨਾਂ ਨੂੰ ਜੀ ਆਇਆਂ ਨੂੰ ਕਰਦੇ ਹੋਏ ਤੇ ਉਹਨਾਂ ਦਾ ਮਾਣ ਸਤਿਕਾਰ ਕਰਦੇ ਹੋਏ।
ਪਤਾ ਲੱਗ ਜੇ, ਪਰ ਇਹ ਵੀ ਫਿਰ ਭੱਜਣਾ ਨਾ। ਹੈ ਜੀ। ਆ ਨਾ।
ਤੂੰ ਹਿੱਲਣਾ ਓਏ, ਦਸ ਸਾਲ ਹੋ ਗਏ ਤੂੰ ਹਿੱਲਣਾ।
ਨਹੀਂ, ਰੋਮੀ ਵਾਲਾ ਕੰਮ ਕਰ ਲੈਣਾ। ਕੈਂਚੀ ਦਾ ਫਿਰ ਉੱਪਰ ਦੀ ਹੈ।
ਉੱਪਰ ਦੇ ਉੱਪਰ ਤਾਂ ਮੈਂ ਕਿੱਥੇ ਰੱਖਣਾ।
ਹੂੰ। ਕਿੰਨੇ ਸਿਰਪਾਓ ਬਣ ਗਏ ਨੇ?
ਉਹ ਬਣ ਗਈ ਸਤਾਈ ਇੱਕ ਤੇ ਚੌਂਤੀ ਕਿੰਨੇ ਹੋ ਗਏ?
ਹੈਲੋ।
ਸਤਾਈ ਜਾਂ ਚੁਰੰਜਾ ਤੇ ਚੌਂਤੀ
ਹਾਂ ਹਾਂ
ਹੈਂ
ਹਾਂ, ਬੋਲ। ਬਣਾ ਦੇ, ਹਾਂ, ਉੱਪਰ ਹੀ ਹੈ। ਹਾਂ।
ਤਿੰਨ ਅਠਾਸੀ ਹੋ ਗਏ ਤਿੰਨ ਥਾਨਾਂ ਦੇ,
ਚੁਰੰਜਾ, ਸਤਾਈ, ਤੀਹ ਤੇ ਤੀਹ ਸੱਠ ਹੋ ਗਏ ਨਾ?
ਅਠਾਸੀ ਹੋ ਗਏ ਸਾਰੇ ਤਿੰਨ ਥਾਨਾਂ ਦੇ।
ਠੀਕ।
ਬਾਕੀ ਉਹ ਦੋ ਥਾਨਾਂ ਉਹ ਦੇਖਣਾ ਕਿ ਨਹੀਂ ਪਤਾ, ਉਹ ਦੇਖ ਕੇ ਬੰਦ
ਤਿੰਨ ਥਾਨਾਂ ਦੇ ਅਠਾਸੀ ਹੋ ਗਏ ਹੈ।
ਤਿੰਨ ਥਾਨਾਂ ਦੇ ਅਠਾਸੀ। ਉਹ ਜੋ ਥਾਂ ਦੇਖੋ ਕਿੰਨੇ ਕਿੰਨੇ ਵਜੇ ਮੈਂ ਤਾਂ
ਕੱਢ ਕੇ ਪਰੇ ਕਰੋ, ਲੱਗ ਜਾਣੇ ਆ, ਸਾਰੇ ਹੀ ਲੱਗ ਜਾਂਦੇ ਆ।
ਉਹਨੇ ਉਹ ਕੱਟ ਕੇ ਤਾਂ ਸਾਰੇ ਕਰਾਂਗਾ।
ਇਹ ਤਾਂ ਤੁਹਾਡੇ ਨਗਰ ਕੀਰਤਨ 'ਚ ਹੀ ਲੱਗ ਜਾਣੇ।
ਉਹ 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 ਲੱਗ ਤਾਂ ਕੱਟਾਂਗਾ ਸਾਰੇ ਹੀ। ਮੈਂ ਕਿਹਾ ਦੋ ਥਾਂ ਗੱਲ ਕਰ ਦਵਾਂ।
ਹੋ ਗਏ।
ਐਮਰਜੈਂਸੀ ਚ ਦੁਬਾਰਾ ਹੁਣ ਦਾਲ ਬਣ ਰਹੀ ਹੈ, ਛੋਲਿਆਂ ਦਾ ਭੋਗ ਲੱਗ ਚੁੱਕਾ ਹੈ। ਇਹ ਵੀਰ ਜੀ ਸਵੇਰੇ ਤਾਂ ਆਏ ਨਹੀਂ, ਹੁਣ ਦੁਬਾਰਾ ਬਣ ਰਹੀ ਹੈ ਦਾਲ। ਕੁਝ ਕਹਿਣਾ ਚਾਹੋਗੇ ਛੋਲਿਆਂ ਬਾਰੇ? ਖਾਦੇ ਨਹੀਂ ਅਜੇ। ਇਹ ਸਾਡਾ ਫੋਟੋਗ੍ਰਾਫਰ ਹੈ, ਇਹ ਸਾਡਾ ਸਵੇਰੇ ਵੀਡੀਓ ਬਣਾਉਂਦਾ ਹੈ।
ਇਹਨਾਂ ਨੇ ਨਗਰ ਕੀਰਤਨ 'ਚ ਸਭ ਤੋਂ ਅੱਗੇ ਹਾਜ਼ਰੀ ਭਰਨੀ ਹੈ। ਇਹ ਭਰਜਾਈ ਜੀ ਹੈ। ਡਿਊਟੀ ਹੋ ਗਈ ਸੀ ਸੈੱਟ। ਇਹ ਥੱਕ ਕੇ ਬਹਿ ਗਿਆ ਹੁਣ, ਕਹਿੰਦੇ ਹੁਣ ਅਸੀਂ ਬਸ ਗੋਡੇ ਦੁਖਣ ਲੱਗ ਗਏ। ਅੱਜ ਤੁਹਾਨੂੰ ਸੌਰਵ ਜੀ ਵੀ ਸੇਵਾ ਤੇ ਦਿਖ ਰਹੇ ਆ। ਸਵੀਟੀ, ਮਨੀ ਮੰਮੀ, ਮੰਨੀ ਦੀ ਮੰਮੀ, ਭਰਜਾਈ ਜੀ, ਸਾਰੇ ਭਾਂਡਿਆਂ ਦੀ ਸੇਵਾ ਕਰ ਰਹੇ ਆ। ਮੈਂ ਇਕੱਲੀ ਘੁੰਮਣ ਤੇ ਆ। ਜੋਤੀ ਜ਼ਿਆਦਾ ਥੱਕ ਗਈ ਹੈ। ਇਹ ਮੈਡਮ ਸਾਡੇ ਅੱਜ ਆਏ ਆ। ਬੇਟਾ ਉੱਥੋਂ ਕਰ ਲੋ।
ਚਰਾਏ ਸਿੱਖੀ ਸਦਕੇ ਸਵਾਸਾਂ ਸੰਗ ਨਿਭਾਇਆ ਮੁਖੋਂ ਸੀਨੋ ਚਾਰੀ ਤਿਨਾਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਜੀ ਕਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਉਹ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੈ ਚਿਤਾਵ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਖਿਆ ਰਿਆ ਹੈ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੀ ਬੋਲ ਬਾਲੇ ਬੋਲਣਾ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਅੰਮ੍ਰਿਤਸਰ ਸਾਹਿਬ ਜੀ ਕੇਸ਼ ਦਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਫਤਿਹ ਰਾਖੀ ਵਾਹਿਗੁਰੂ ਹੈ। ਅਕਾਲ ਪੁਰਖ ਪੰਥ ਇਸ ਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਜੀ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਆਪ ਦੇ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਪੰਥ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਗੁਰੂ ਨਿਤਾਣਿਆਂ ਦੇ ਤਾਣ, ਨਿਯੋਕਿਆਂ ਦੀ ਓਟ ਸੱਚੇ ਪਿਤਾ ਮੇਰੇ ਵਾਹਿਗੁਰੂ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਆਪ ਜੀ ਦੇ ਜੇਠੇ ਨੰਦ ਮਹਾਨ ਪਰਉਪਕਾਰੀ, ਜਗਤ ਤਾਰਨਹਾਰ, ਪੰਜ ਜੋਤਾਂ ਦੇ ਧਨੀ, ਮਹਾਨ ਤਪਸਵੀ ਯੋਗੀ ਰਾਜ ਸਤਿਗੁਰੂ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ, ਲੰਬੀਆਂ ਬਾਹਾਂ ਵਾਲੇ ਸਤਿਗੁਰੂ ਜੀਓ, ਆਪ ਜੀਆਂ ਦਾ ਪੰਜ ਸੌ ਇਕੱਤੀਵਾਂ ਪ੍ਰਕਾਸ਼ ਆ ਗੁਰਪੁਰਬ ਮਨਾਉਂਦਿਆਂ ਸਾਧ ਸੰਗਤਾਂ ਦੀ ਸਹਿਯੋਗ ਦੇ ਨਾਲ ਆਪ ਜੀ ਦੇ ਪਾਵਨ ਦਰਬਾਰ ਵੱਲੋਂ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਦੀ ਅਕਾਲੀ ਬਾਣੀ, ਧੁਰ ਕੀ ਬਾਣੀ ਦੇ ਸ੍ਰੀ ਅਖੰਡ ਸੰਪਟ ਪਾਠ ਸਾਹਿਬ ਜੀ ਪਾਤਸ਼ਾਹ ਜੀ ਪ੍ਰਾਰੰਭ ਕੀਤੇ ਗਏ। ਸਨ। ਆਪ ਦੀ ਕਿਰਪਾ ਹੋਈ ਹੈ, ਇਸ ਵੇਲੇ ਬਾਣੀ ਆਪ ਦੇ ਮੱਧ ਅੰਦਰ ਪੁੱਜੀ ਹੈ। ਨਿਰਵਿਘਨ ਸਮਾਪਤੀਆਂ ਬਖਸ਼ਿਸ਼ ਕਰਨੀਆਂ ਸਤਿਗੁਰੂ ਜੀ ਕਿਰਪਾ ਕਰਨੀ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਪਾਤਸ਼ਾਹ ਇਸ ਮਹਾਨ ਯਾਗ ਅੰਦਰ ਹਿੱਸਾ ਪਾ ਰਹੀਆਂ ਨੇ, ਸਤਿਗੁਰੂ ਪਾਤਸ਼ਾਹ ਸਰਬੱਤ ਦੀਆਂ ਸ਼ੁਭ ਭਾਵਨੀਆਂ ਪੂਰਨ ਕਰਨੀਆਂ। ਗੁਰੂ ਗਰੀਬ ਨਿਵਾਜ ਜੀ ਨਾਵਾਂ ਥਾਵਾਂ ਤੋਂ ਜਾਣੂ ਸਤਿਗੁਰੂ ਪਾਤਸ਼ਾਹ ਕਿਰਪਾ ਕਰਨੀ, ਨਿਰਵਿਘਨ ਸਮਾਪਤੀਆਂ ਬਖਸ਼ਿਸ਼ ਕਰਨੀਆਂ। ਗੁਰਬਾਣੀ ਦਾ ਜਾਪ ਕਰਦਿਆਂ ਪਾਠੀ ਸਿੰਘਾਂ ਪਾਸੋਂ, ਸਾਧ ਸੰਗਤਾਂ ਪਾਸੋਂ ਨਾਮ ਜਪਦਿਆਂ, ਬਾਣੀ ਪੜ੍ਹਦਿਆਂ ਅਣਗਿਣਤ ਭੁੱਲਾਂ ਹੋ ਜਾਂਦੀਆਂ, ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨੀ, ਬਖਸ਼ ਲੈਣਾ। ਅਗਾਂਹ ਵਾਸਤੇ ਮਨ ਚਿਤ ਬੁੱਧੀ ਇਕਾਗਰ ਕਰਕੇ ਜਾਪ ਕਰਨ ਦੇ ਬਲ ਬਖਸ਼ਣੇ, ਅਖੰਡ ਚੌਕੜੇ ਬਖਸ਼ਿਸ਼ ਕਰਨੇ ਸਤਿਗੁਰੂ ਪਾਤਸ਼ਾਹ। ਅੱਜ ਹੋ ਗਈ ਹੈ ਜੀ ਸੰਪਟ ਪਾਠ ਸਾਹਿਬ ਜੀ ਦੇ ਮੱਧ ਦੀ ਅਰਦਾਸ, ਤੇ ਮੱਧ ਦੀ ਅਰਦਾਸ ਤੋਂ ਬਾਅਦ ਅਸੀਂ ਆ ਗਏ ਹਾਂ ਲੰਗਰਾਂ 'ਚ ਤਿਆਰੀ ਕਰਨ ਦੇ ਲਈ। ਤੇ ਜਿਵੇਂ ਕਿ ਦੱਸਿਆ ਸੀ, ਮਸ਼ੀਨ ਹੋ ਗਈ ਆਟਾ ਗੁੰਨਣ ਵਾਲੀ ਖਰਾਬ, ਤੇ ਅੱਜ ਹੁਣ ਰਣਜੀਤ ਤੇ ਮੈਂ ਤੇ ਨਾਲ ਬਿੱਟੂ ਵੀਰ ਜੀ ਦੇ ਘਰੋਂ ਤੇ ਹੋਰ ਨਾਲ ਸੰਗਤ ਰਲ ਕੇ ਆਟਾ ਗੁੰਨ ਰਹੇ ਹਾਂ ਤੇ ਪ੍ਰਸ਼ਾਦੇ ਦੀ ਤਿਆਰੀ ਹੋ ਰਹੀ ਹੈ। ਤੇ ਮੱਧ ਵਾਲੇ ਦਿਨ ਲੰਗਰਾਂ 'ਚ ਕੜ੍ਹੀ ਬਣਦੀ ਹੈ, ਨਾਲ ਮਿੱਠੇ ਵਿੱਚ ਸੂਜੀ ਦਾ ਹਲਵਾ ਬਣਦਾ ਹੈ ਤੇ ਸਾਰੀ ਤਿਆਰੀ ਹੁਣ ਚੱਲ ਰਹੀ ਹੈ। ਤੇ ਲੰਗਰ ਦੀ ਤਿਆਰੀ ਮੱਧ ਵਾਲੇ ਦਿਨ ਦੀ, ਕਿਉਂਕਿ ਮੱਧ ਦੀ ਅਰਦਾਸ ਅੱਜ ਹੋਈ ਹੈ ਤੇ ਇਸ ਲਈ ਚੱਲ ਰਹੀ ਹੈ ਜੀ।
ਪ੍ਰਭ ਜੀਉ ਹਮਾਰਾ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਤਰਨ ਕੋ ਪਲ ਮੋ ਬਧ ਕੀਓ, ਭਲੇ ਬੁਰੇ ਕੀ ਪੀਰ ਪਛਾਨਤ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਸੁਖ ਪਾਏ ਸਾਧਨ ਕੇ ਸੁਖੀ। ਘਟ ਘਟ ਕੀ ਪਟ ਪਟ ਕੀ ਜਾਣੈ,
ਕਰਤਾਰਾ
ਪਰਜਾ ਧਰਤ ਤਬ ਦੇਹ ਅਪਾਰਾ।
ਸਭ ਆਕਾਸ਼ ਕਰਤ ਹੋ ਕਬਹੂ,
ਤੁਮ ਮੈਂ ਮਿਲੈ ਦੇਹ ਧਰ ਸਭ ਹੂੰ,
ਜੇਤੇ ਬਦਨ ਸਿਰ ਸਭ ਤਾਰੇ।
ਆਪ ਆਪਣੀ ਬੂਝ ਉਚਾਰੈ।
ਤੁਮ ਸਭ ਹੀ ਤੇ ਰਹਿਤ ਨਿਰਾਲਮ।
ਜਾਣਤ ਵੇਦ ਭੇਦ ਅਰਿ ਆਲਮ।
ਨਿਰੰਕਾਰ ਨਿਰਵਿਕਾਰ ਨਿਰਲੰਭ।
ਆਦਿ ਅਨੀਲ ਅਨਾਦਿ ਅਸੰਭ।
ਤਾ ਕਾ ਮੂੜ ਉਚਾਰਤ ਭੇਦਾ।
ਜਾ ਕੋ ਭੇਵ ਨ ਪਾਵਤ ਬੇਦਾ।
ਤਾ ਕੋ ਕਰ ਪਾਹਨ ਅਨੁਮਾਨਤ।
ਮਹਾ ਮੂੜ ਕਛ ਭੇਦ ਨ ਜਾਣਤ।
ਮਹਾਦੇਵ ਕੋ ਕਹਿਤ ਸਦਾ ਸਿਵ।
ਨਿਰੰਕਾਰ ਕਾ ਚੀਨਤ ਨਹਿ ਪਿਉ।
ਆਪ ਆਪਣੀ ਬੁੱਧ ਹੈ ਜੇਤੀ।
ਵਰਨਤ ਭਿੰਨ ਭਿੰਨ ਤੋਹੇ ਤੇਤੀ।
ਤੁਮਰਾ ਲਖਾ ਨ ਜਾਏ ਪਸਾਰਾ।
ਕਹਿ ਸਜਾ ਪ੍ਰਥਮ ਸੰਸਾਰਾ।
ਏਕੇ ਰੂਪੇ ਰੂਪ ਸਰੂਪਾ।
ਰੰਕ ਭਇਓ ਰਾਮ ਕਹੀਂ ਭੂਪਾ। ਉਤਭੁਜ ਖਾਨ ਬਹੁ ਰਚ ਦੀਨੀ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਆਦਿ ਜੁਗਾਦਿ ਸਰੂਪ ਸੁਯੰਭਵ। ਇਕ ਵਾਰ ਸਿੱਖ ਸੰਗਰੋ ਰੋਟੀ। ਕੀ ਗੱਲ ਹੋਈ ਤੇ ਉਹ ਇਹਨਾਂ ਨੇ ਨਾ ਕੀ ਕੀਤਾ ਕੀ ਨਹੀਂ ਕੀਤਾ, ਬੜਾ ਗੁੱਸਾ ਕੀਤਾ ਵੱਡੇ ਬਾਬਾ ਜੀ ਨੇ ਬਾਬੂ ਅੰਕਲ ਨੂੰ। ਬਾਹਰ ਚਲਾ ਜਾ ਕਹਿੰਦੇ ਇੱਥੋਂ ਦੀ। ਉਹ ਸਾਰੀ ਜਗ੍ਹਾ ਵੀ ਵਿਹੜਾ ਹੀ ਸਾਰਾ ਖਾਲੀ ਹੁੰਦਾ ਸੀਗਾ, ਛੱਤ ਤਾਂ ਹੁੰਦੀ ਨਹੀਂ ਸੀ। ਸਾਰਾ ਦਿਨ ਮੀਂਹ 'ਚ ਖੜੇ ਨੇ ਬਾਹਰ। ਫਿਰ ਕਹਿੰਦੇ ਬਾਬੂ ਕਿੱਥੇ ਆ? ਉਹ ਕਹਿੰਦੇ ਜੀ ਬਾਹਰ ਖੜਾ ਹੈ, ਬੁਲਾਓ ਉਹਨੂੰ ਫਟਾਫਟ ਕਰੋ। ਤੇ ਇਹ ਤਾਂ ਨਾਲੇ ਜਿੱਥੇ ਮਾਣ ਹੁੰਦਾ ਬੰਦਾ ਉੱਥੇ ਹੀ ਕਹਿੰਦਾ ਐ, ਜੇ ਤਾਂ ਹਰ ਬੰਦੇ ਨੂੰ ਨਹੀਂ ਕਿਹਾ ਜਾਂਦਾ, ਜਿੱਥੇ ਮਾਣ ਹੁੰਦਾ ਉੱਥੇ ਹੀ ਕਿਹਾ ਜਾਂਦਾ।